ਕਿਤਾਬ ਖਾੜਕੂ ਲਹਿਰਾਂ ਦੇ ਅੰਗ ਸੰਗ, ਲੇਖਕ ਸਰਦਾਰ ajmer Singh. ਪੰਜਾਹਵੇਂ ਭਾਗ ਵਿੱਚ ਸੁਣੋ ਬਾਦਲ ਵੱਲੋਂ ਸੱਤਾ ਦਾ ਕੇਂਦਰੀਕਰਨ। ਆਵਾਜ਼ Gurjant ਸਿੰਘ rupowali. ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਪ੍ਰੋਫੈਸਰ ਮਨਜੀਤ Singh ਵੱਲੋਂ ਉੱਨੀ ਸੌ ਚੁਰਾਨਵੇਂ ਦੇ ਸ਼ੁਰੂ ਵਿੱਚ ਅਕਾਲੀ ਏਕਤਾ ਲਈ ਆਰੰਭ ਕੀਤੇ ਗਏ ਯਤਨ ਆਪਣੀ ਮੰਜ਼ਿਲ ਤੱਕ ਪਹੁੰਚਣ ਵਿੱਚ ਸਫਲ ਨਹੀਂ ਹੋ ਸਕੇ ਸਨ। ਬੇਸ਼ੱਕ ਸਰਦਾਰ ਪ੍ਰਕਾਸ਼ Singh ਬਾਦਲ ਨੂੰ ਛੱਡ ਕੇ ਬਾਕੀ ਸਾਰੇ ਅਕਾਲੀ ਧੜੇ ਦੇ ਆਗੂਆਂ ਨੇ ਆਪੋ ਆਪਣੇ ਧੜੇ ਭੰਗ ਕਰਕੇ ਅਕਾਲੀ ਦਲ amritsar ਦੇ ਨਾਂ ਹੇਠ ਸਾਂਝਾ ਦਲ ਬਣਾ ਲਿਆ ਸੀ, ਜਿਸ ਦਾ ਰਾਜਸੀ ਨਿਸ਼ਾਨਾ amritsar ਐਲਾਨਨਾਮਾ ਮਿੱਥਿਆ ਗਿਆ ਸੀ। ਪਰ ਪ੍ਰਕਾਸ਼ Singh ਬਾਦਲ ਨੇ ਇਸ ਦਲ ਵਿੱਚ ਸ਼ਾਮਲ ਹੋਣ ਤੋਂ ਦ੍ਰਿੜਤਾ ਨਾਲ ਇਨਕਾਰ ਕਰ ਦਿੱਤਾ ਸੀ। ਉਸ ਦੇ ਸਮੁੱਚੇ ਰਾਜਸੀ ਵਿਹਾਰ ਵਿੱਚੋਂ ਇਹ ਗੱਲ ਪ੍ਰਤੱਖ ਹੋ ਗਈ ਸੀ ਕਿ ਉਸ ਨੇ ਪੰਜਾਬ ਅੰਦਰ ਰਾਜਸੀ ਸੱਤਾ ਹਾਸਲ ਕਰਨ ਲਈ ਆਪਣੇ ਵਿਰੋਧੀ ਅਕਾਲੀ ਆਗੂਆਂ ਦੀ ਮੁਥਾਜਗੀ ਛੱਡ ਕੇ ਹਿੰਦੂ ਵੋਟ ਦਾ ਓਟ ਆਸਰਾ ਲੈਣ ਦਾ ਨਿਰਣਾ ਕਰ ਲਿਆ ਸੀ। ਫਰਵਰੀ ਉੱਨੀ ਸੌ ਸਤਾਨਵੇਂ ਵਿੱਚ ਪੰਜਾਬ ਵਿਧਾਨ ਸਭਾ ਦੀਆਂ ਚੋਣਾਂ ਦੇ ਉਤਸ਼ਾਹਪੂਰਨ ਨਤੀਜਿਆਂ ਨਾਲ ਪ੍ਰਕਾਸ਼ Singh ਬਾਦਲ ਦੀ ਇਹ ਨਿਸ਼ਚਾ ਹੋਰ ਪੱਕੀ ਹੋ ਗਈ ਸੀ। ਅਕਾਲੀ ਦਲ ਬਾਦਲ ਨੇ ਇਹ ਚੋਣ ਭਾਰਤੀ ਜਨਤਾ ਪਾਰਟੀ ਨਾਲ ਰਲ ਕੇ ਲੜੀ ਸੀ, ਜਿਸ ਵਿੱਚ ਇਸ ਗੱਠਜੋੜ ਨੇ ਹੂੰਝਾ ਫੇਰੂ ਜਿੱਤ ਹਾਸਲ ਕਰ ਲਈ ਸੀ। ਅਕਾਲੀ ਦਲ ਬਾਦਲ ਨੇ ਪੰਝੱਤਰ ਅਤੇ ਭਾਰਤੀ ਜਨਤਾ ਪਾਰਟੀ ਨੇ ਅਠਾਰਾਂ ਸੀਟਾਂ ਉੱਤੇ ਜਿੱਤ ਹਾਸਲ ਕਰਕੇ ਨਵਾਂ ਰਿਕਾਰਡ ਕਾਇਮ ਕਰ ਦਿੱਤਾ ਸੀ। ਕਾਂਗਰਸ ਪਾਰਟੀ ਸਿਰਫ ਚੌਦਾਂ ਸੀਟਾਂ ਹੀ ਹਾਸਲ ਕਰ ਸਕੀ ਸੀ। ਅਕਾਲੀ ਦਲ amritsar ਦਾ ਮਹਿਜ਼ ਇੱਕੋ ਹੀ ਉਮੀਦਵਾਰ ਅਜੀਤ ਇੰਦਰ Singh ਮੋਫਰ ਹਲਕਾ ਸਰਦੂਲਗੜ੍ਹ ਜਿੱਤ ਸਕਿਆ ਸੀ, ਪਰ ਜਿਵੇਂ ਪਿੱਛੇ ਜ਼ਿਕਰ ਹੋ ਚੁੱਕਾ ਹੈ, ਉਹ ਵੀ ਥੋੜ੍ਹੇ ਹੀ ਚਿਰ ਬਾਅਦ ਦਲ ਬਦਲੀ ਕਰਕੇ ਕਾਂਗਰਸ ਵਿੱਚ ਸ਼ਾਮਲ ਹੋ ਗਿਆ ਸੀ। ਸੋ ਇਹਨਾਂ ਚੋਣ ਨਤੀਜਿਆਂ ਨੇ ਬਾਦਲ ਵਿਰੋਧੀ ਅਕਾਲੀ ਆਗੂਆਂ ਦੇ ਹੌਸਲੇ ਪਸਤ ਕਰ ਦਿੱਤੇ ਸਨ। ਚੋਣਾਂ ਵਿੱਚ ਸ਼ਾਨਦਾਰ ਜਿੱਤ ਹਾਸਲ ਕਰਨ ਤੋਂ ਬਾਅਦ ਪ੍ਰਕਾਸ਼ Singh ਬਾਦਲ ਨੇ ਅਕਾਲੀ rajniti ਉੱਤੇ ਆਪਣਾ ਮੁਕੰਮਲ ਗਲਬਾ ਤੇ ਦਬਦਬਾ ਕਾਇਮ ਕਰਨ ਦੀ ਸੁਚੇਤ ਰਣਨੀਤੀ ਅਪਣਾ ਲਈ ਸੀ। ਭਾਵੇਂ ਉਹ ਇਸ ਤੋਂ ਪਹਿਲਾਂ ਦੋ ਵਾਰ ਮੁੱਖ ਮੰਤਰੀ ਰਹਿ ਚੁੱਕਾ ਸੀ, ਪਰ ਉਦੋਂ ਉਸ ਨੂੰ ਪੈਰ-ਪੈਰ ਤੇ ਅਕਾਲੀ ਦਲ ਅੰਦਰਲੇ ਆਪਣੇ ਰਕੀਬਾਂ ਦੇ ਤਿੱਖੇ ਵਿਰੋਧ ਦਾ ਸਾਹਮਣਾ ਕਰਨਾ ਪੈਂਦਾ ਰਿਹਾ ਸੀ। ਜਥੇਦਾਰ ਗੁਰਚਰਨ Singh ਟੌਹੜਾ ਹਮੇਸ਼ਾ ਬਾਦਲ ਦੀ ਇਸ ਕਮਜ਼ੋਰੀ ਦਾ ਫਾਇਦਾ ਲੈਣ ਦੀ ਰਾਜਨੀਤਿਕ ਚੁਸਤੀ ਕਰਦੇ ਰਹਿੰਦੇ ਸਨ, ਪਰ ਹੁਣ ਜਦੋਂ ਪ੍ਰਕਾਸ਼ Singh ਬਾਦਲ ਖੁਦ ਅਕਾਲੀ ਦਲ ਦਾ ਪ੍ਰਧਾਨ ਹੋਣ ਕਰਕੇ ਤਾਕਤਵਰ ਹੋ ਗਿਆ ਸੀ, ਤਾਂ ਉਸ ਨੂੰ ਜਥੇਦਾਰ ਟੌਹੜਾ ਦੀ ਬਹੁਤੀ ਪਰਵਾਹ ਨਹੀਂ ਰਹੀ ਸੀ। ਪਰ ਜਥੇਦਾਰ ਟੌਹੜਾ ਨੂੰ ਹਾਲਤ ਵਿੱਚ ਆਈ ਇਸ ਤਬਦੀਲੀ ਦਾ ਅਹਿਸਾਸ ਨਹੀਂ ਸੀ।
ਇਸ ਕਰਕੇ ਉਸ ਨੇ ਨਵੰਬਰ ਉੱਨੀ ਸੌ ਅਠਾਨਵੇਂ ਵਿੱਚ ਪੁਰਾਣੀ ਆਦਤ ਅਨੁਸਾਰ ਬਾਦਲ ਨੂੰ ਇਹ ਪੋਲਾ ਜਿਹਾ ਮਸ਼ਵਰਾ ਦੇ ਦਿੱਤਾ ਕਿ ਉਸ ਨੂੰ ਮੁੱਖ ਮੰਤਰੀ ਦੀਆਂ ਜ਼ਿੰਮੇਵਾਰੀਆਂ ਵੱਧ ਕਾਰਗਰ ਤਰੀਕੇ ਨਾਲ ਨਿਭਾਉਣ ਲਈ ਅਕਾਲੀ ਦਲ ਦੀ ਪ੍ਰਧਾਨਗੀ ਕਿਸੇ ਹੋਰ ਵਿਅਕਤੀ ਨੂੰ ਸੌਂਪ ਦੇਣੀ ਚਾਹੀਦੀ ਹੈ। ਇੱਥੇ ਜਥੇਦਾਰ ਟੌਹੜਾ ਦੀ ਅਸਲੀ ਮਨਸ਼ਾ ਬਾਦਲ ਨੂੰ ਲੋੜੋਂ ਵੱਧ ਤਾਕਤਵਰ ਹੋਣ ਤੋਂ ਰੋਕਣਾ ਸੀ, ਪਰ ਜਥੇਦਾਰ ਟੌਹੜਾ ਦੇ ਮੂੰਹੋਂ ਇਹ ਗੱਲ ਨਿਕਲਣ ਦੀ ਦੇਰ ਸੀ ਕਿ ਬਾਦਲ ਦੇ ਹਮਾਇਤੀਆਂ ਨੇ ਇੱਕਦਮ ਜਥੇਦਾਰ ਟੌਹੜਾ ਦੇ ਵਿਰੁੱਧ ਬਿਆਨ ਦਾਗਣੇ ਸ਼ੁਰੂ ਕਰ ਦਿੱਤੇ। ਜਦੋਂ ਬਾਦਲ ਨੇ ਆਪਣੇ ਹਮਾਇਤੀਆਂ ਨੂੰ ਟੌਹੜਾ ਦੇ ਵਿਰੁੱਧ ਬਿਆਨਬਾਜ਼ੀ ਕਰਨ ਤੋਂ ਨਾ ਵਰਜਿਆ, ਤਾਂ ਜਥੇਦਾਰ ਟੌਹੜਾ ਦੇ ਹਮਾਇਤੀ ਚਾਰ ਮੰਤਰੀਆਂ ਨੇ ਬਾਦਲ ਉੱਤੇ ਦਬਾਅ ਪਾਉਣ ਦੇ ਮੰਤਵ ਨਾਲ ਉਸ ਨੂੰ ਆਪਣੇ ਅਸਤੀਫੇ ਸੌਂਪ ਦਿੱਤੇ ਸਨ। ਉਹਨਾਂ ਨੂੰ ਇਹ ਪਤਾ ਨਹੀਂ ਸੀ ਕਿ ਬਾਦਲ ਤਾਂ ਪਹਿਲਾਂ ਹੀ ਇਸ ਮੌਕੇ ਦੀ ਤਾਕ ਵਿੱਚ ਬੈਠਾ ਸੀ, ਸੋ ਬਾਦਲ ਨੇ ਉਹ ਅਸਤੀਫੇ ਤੁਰੰਤ ਮਨਜ਼ੂਰ ਕਰ ਲਏ। ਇਸ ਤਰ੍ਹਾਂ ਸਰਦਾਰ ਬਾਦਲ ਤੇ ਜਥੇਦਾਰ ਟੌਹੜਾ ਵਿਚਕਾਰ ਖੁੱਲ੍ਹਮ-ਖੁੱਲ੍ਹੀ ਰਾਜਸੀ ਜੰਗ ਛਿੜ ਪਈ ਸੀ। ਜਥੇਦਾਰ ਟੌਹੜਾ ਦੀ ਮਨਸ਼ਾ ਭਾਵੇਂ ਕੁਝ ਵੀ ਸੀ, ਪਰ ਉਸ ਵੱਲੋਂ ਬਾਦਲ ਨੂੰ ਦਿੱਤਾ ਗਿਆ ਸੁਝਾਅ ਸਿਧਾਂਤਕ ਪੱਖੋਂ ਗਲਤ ਨਹੀਂ ਸੀ, ਕਿਉਂਕਿ ਸਿੱਖ ਪੰਥ ਅੰਦਰ ਵੰਡ ਕੇ ਛਕਣ ਦਾ ਅਸੂਲ ਪ੍ਰਚਲਿਤ ਹੈ, ਜਿਸ ਦਾ ਮੰਤਵ ਦੌਲਤ ਤੇ ਸੱਤਾ ਦੇ ਕੇਂਦਰੀਕਰਨ ਨੂੰ ਰੋਕਣਾ ਹੈ। ਕਾਰਨ ਇਹ ਕਿ ਦੌਲਤ ਤੇ ਸੱਤਾ ਦਾ ਕੇਂਦਰੀਕਰਨ ਸਰਬੱਤ ਦੇ ਭਲੇ ਦਾ ਨਿਖੇਧ ਕਰਦਾ ਹੈ। ਇਸ ਕਰਕੇ ਸਿੱਖ ਪਰੰਪਰਾ ਅੰਦਰ ਸੱਤਾ ਤਿੰਨ ਮੁਖੀਆਂ, ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਧਾਨ ਅਤੇ ਅਕਾਲੀ ਦਲ ਦੀ ਹਮਾਇਤ ਪ੍ਰਾਪਤ ਮੁੱਖ ਮੰਤਰੀ ਵਿਚਕਾਰ ਬਰਾਬਰ ਵੰਡੀ ਗਈ ਹੈ। ਇਹ ਤਿੰਨੋਂ ਮੁਖੀ ਆਪੋ ਆਪਣੇ ਖੇਤਰਾਂ ਵਿੱਚ ਖੁਦ ਮੁਖਤਾਰ ਹਨ। ਪ੍ਰਕਾਸ਼ ਸਿੰਘ ਬਾਦਲ ਤੋਂ ਪਹਿਲਾਂ ਕਦੇ ਵੀ ਅਕਾਲੀ ਦਲ ਦਾ ਪ੍ਰਧਾਨ ਮੁੱਖ ਮੰਤਰੀ ਨਹੀਂ ਬਣਿਆ ਸੀ। ਇਸ ਕਰਕੇ ਸਰਦਾਰ ਬਾਦਲ ਦੇ ਮੁੱਖ ਮੰਤਰੀ ਬਣ ਜਾਣ ਤੋਂ ਬਾਅਦ ਉਸ ਨੂੰ ਅਸੂਲੀ ਤੌਰ ਤੇ ਅਕਾਲੀ ਦਲ ਦੇ ਪ੍ਰਧਾਨ ਦਾ ਅਹੁਦਾ ਸਵੈ ਇੱਛਾ ਨਾਲ ਹੀ ਤਿਆਗ ਦੇਣਾ ਚਾਹੀਦਾ ਸੀ, ਪਰ ਸੱਤਾ ਦੇ ਕੇਂਦਰੀਕਰਨ ਦੀ ਧੁੱਸ ਨੇ ਉਸ ਨੂੰ ਇਹ ਵਾਜਬ ਕਦਮ ਚੁੱਕਣ ਤੋਂ ਰੋਕ ਦਿੱਤਾ ਸੀ। ਇਸੇ ਹੀ ਸਮੇਂ ਦੌਰਾਨ ਉਸ ਨੇ ਅਕਾਲੀ ਦਲ ਦੇ ਪ੍ਰਸਿੱਧ ਆਗੂ ਸਰਦਾਰ ਕੁਲਦੀਪ ਸਿੰਘ ਵਡਾਲਾ ਨੂੰ ਆਪ ਹੁਦਰੇ ਢੰਗ ਨਾਲ ਅਕਾਲੀ ਦਲ ਚੋਂ ਖਾਰਜ ਕਰ ਦਿੱਤਾ ਸੀ, ਪਰ ਜਥੇਦਾਰ ਟੌਹੜਾ ਤੇ ਉਸ ਦੇ ਸਹਿਯੋਗੀ ਪ੍ਰਕਾਸ਼ ਸਿੰਘ ਬਾਦਲ ਦੇ ਵਿਹਾਰ ਵਿੱਚ ਆਈ ਇਹ ਨਕਾਰਾਤਮਕ ਸਿਫਤੀ ਤਬਦੀਲੀ ਦਾ ਸਹੀ ਅੰਦਾਜ਼ਾ ਨਾ ਲਾ ਸਕੇ। ਮੈਂ ਉਸ ਵੇਲੇ ਇਸ ਬਾਰੇ punjabi ਟ੍ਰਿਬਿਊਨ ਵਿੱਚ ਇੱਕ ਲੇਖ ਲਿਖਿਆ ਸੀ, ਜਿਸ ਵਿੱਚ ਇਸ ਵਰਤਾਰੇ ਨੂੰ ਬਾਦਲ ਦੀ ਰਾਜਸੀ ਵਿਚਾਰਧਾਰਾ ਦੀ ਰੌਸ਼ਨੀ ਵਿੱਚ ਸਮਝਣ ਉੱਤੇ ਜ਼ੋਰ ਦਿੱਤਾ ਗਿਆ ਸੀ। ਉਹ ਲੇਖ ਉਸ ਭਖੇ ਹੋਏ ਰਾਜਸੀ ਮਾਹੌਲ ਵਿੱਚ ਸਿਆਸੀ ਹਲਕਿਆਂ ਵਿੱਚ ਕਾਫੀ ਚਰਚਾ ਦਾ ਵਿਸ਼ਾ ਬਣਿਆ ਸੀ। ਉਹਨਾਂ ਦਿਨਾਂ ਅੰਦਰ ਬਾਬਾ ਸਰਬਜੋਤ ਸਿੰਘ ਬੇਦੀ ਦੇ ਮਨਸੂਰਾਂ ਵਾਲੇ ਘਰ ਵਿੱਚ ਬਾਦਲ ਵਿਰੋਧੀ ਅਕਾਲੀ ਆਗੂਆਂ ਤੇ ਵਰਕਰਾਂ ਦਾ ਇੱਕ ਵੱਡਾ ਇਕੱਠ ਹੋਇਆ ਸੀ। ਮੈਂ ਉਸ ਵੇਲੇ ਰੂਪੋਸ਼ ਹੋਣ ਦੇ ਬਾਵਜੂਦ ਉਸ ਇਕੱਠ ਵਿੱਚ ਸ਼ਾਮਲ ਹੋਇਆ ਸੀ। ਬਾਬਾ ਬੇਦੀ, ਸਰਦਾਰ simranjit singh mann ਤੇ ਪ੍ਰੋਫੈਸਰ ਜਗਮੋਹਨ Singh ਤੋਂ ਬਿਨਾਂ ਹੋਰ ਕਿਸੇ ਵੀ ਆਗੂ ਨੂੰ ਮੇਰੀ ਅਸਲੀ ਪਛਾਣ ਦਾ ਪਤਾ ਨਹੀਂ ਸੀ। ਮੇਰਾ ਲੇਖ ajmer Singh ਦੇ ਫਰਜ਼ੀ ਨਾਮ ਹੇਠ ਛਪਿਆ ਸੀ, ਜਿਸ ਕਰਕੇ ਇਕੱਠ ਵਿੱਚ ਸ਼ਾਮਲ ਜ਼ਿਆਦਾਤਰ ਵਿਅਕਤੀ ਮੈਨੂੰ ਇਸੇ ਨਾਂ ਕਰਕੇ ਹੀ ਜਾਣਦੇ ਸਨ। ਉੱਥੇ ਸਰਦਾਰ ਕੁਲਦੀਪ Singh ਵਡਾਲਾ ਮੈਨੂੰ ਬਹੁਤ ਤਪਾਕ ਨਾਲ ਮਿਲੇ ਸਨ ਅਤੇ ਉਹਨਾਂ ਮੇਰੇ ਲੇਖ ਦੀ ਭਰਪੂਰ ਪ੍ਰਸ਼ੰਸਾ ਕੀਤੀ ਸੀ। ਜਥੇਦਾਰ ਗੁਰਚਰਨ Singh ਟੌਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਦੀ ਹੈਸੀਅਤ ਵਿੱਚ ਸਰਦਾਰ ਪ੍ਰਕਾਸ਼ Singh ਬਾਦਲ ਦੀ ਸੱਤਾ ਦੇ ਕੇਂਦਰੀਕਰਨ ਦੀ ਆਕਾਂਖਿਆ ਦੇ ਰਾਹ ਵਿੱਚ ਵੱਡਾ ਅੜਿੱਕਾ ਬਣੇ ਹੋਏ ਸਨ, ਜਿਸ ਕਰਕੇ ਬਾਦਲ ਧੜੇ ਦਾ ਅਗਲਾ ਨਿਸ਼ਾਨਾ ਜਥੇਦਾਰ ਟੌਹੜਾ ਨੂੰ ਪ੍ਰਧਾਨਗੀ ਤੋਂ ਹਟਾਉਣਾ ਅਤੇ ਉਸ ਦੀ ਜਗ੍ਹਾ ਆਪਣੇ ਕਿਸੇ ਵਿਸ਼ਵਾਸ ਪਾਤਰ ਨੂੰ ਪ੍ਰਧਾਨ ਬਣਾਉਣਾ ਸੀ। ਸੋ ਬਾਦਲ ਧੜੇ ਨੇ ਜਥੇਦਾਰ ਟੌਹੜਾ ਨੂੰ ਅਹੁਦੇ ਤੋਂ ਹਟਾਉਣ ਲਈ ਅੰਦਰ ਖਾਤੇ ਤਿਆਰੀਆਂ ਆਰੰਭ ਕਰ ਦਿੱਤੀਆਂ ਸਨ। ਇਸੇ ਸਮੇਂ ਦੌਰਾਨ ਪੰਜਾਬ ਸਰਕਾਰ ਵੱਲੋਂ ਅਪ੍ਰੈਲ ਉੱਨੀ ਸੌ ਨੜਿਨਵੇਂ ਵਿੱਚ ਖਾਲਸੇ ਦੀ ਸਾਜਨਾ ਦੀ ਤੀਜੀ ਸ਼ਤਾਬਦੀ ਨੂੰ ਵੱਡੇ ਪੱਧਰ ਤੇ ਮਨਾਉਣ ਦੀਆਂ ਤਿਆਰੀਆਂ ਸ਼ੁਰੂ ਹੋ ਗਈਆਂ ਸਨ। ਉੱਨੀ ਸੌ ਅਠਾਨਵੇਂ ਵਿੱਚ ਕੇਂਦਰ ਵਿੱਚ ਭਾਰਤੀ ਜਨਤਾ ਪਾਰਟੀ ਦੀ ਅਗਵਾਈ ਹੇਠ ਕਾਂਗਰਸ ਵਿਰੋਧੀ ਦਲਾਂ ਦੀ ਸਾਂਝੀ ਸਰਕਾਰ ਕਾਇਮ ਹੋ ਗਈ ਸੀ। ਭਾਰਤੀ ਜਨਤਾ ਪਾਰਟੀ ਅਤੇ ਆਰ ਐਸ ਐਸ ਖਾਲਸੇ ਦੀ ਸਾਜਨਾ ਦੇ ਤ੍ਰੈ ਸ਼ਤਾਬਦੀ ਸਮਾਗਮਾਂ ਨੂੰ ਆਪਣੀ ਵਿਚਾਰਧਾਰਕ ਰੰਗਤ ਦੇਣ ਦੀ ਜ਼ੋਰਦਾਰ ਇੱਛਾ ਰੱਖਦੀਆਂ ਸਨ। ਇਸ ਪ੍ਰਸੰਗ ਵਿੱਚ ਉਹਨਾਂ ਨੂੰ ਸਿੱਖ rajniti ਅੰਦਰ ਬਾਦਲ ਦਾ ਸਰਬਸ਼ਕਤੀਸ਼ਾਲੀ ਹੋਣਾ ਰਾਸ ਬਹਿੰਦਾ ਸੀ। ਜਥੇਦਾਰ ਟੌਹੜਾ ਜਿਵੇਂ ਬਾਦਲ ਦੇ ਬਦਲੇ ਹੋਏ ਰਾਜਸੀ ਤੇਵਰ ਨਹੀਂ ਭਾਂਪ ਸਕੇ ਸਨ, ਉਵੇਂ ਹੀ ਉਹ ਭਾਰਤੀ ਜਨਤਾ ਪਾਰਟੀ ਦੇ ਆਗੂਆਂ ਦੇ ਲੁਕਵੇਂ ਇਰਾਦਿਆਂ ਨੂੰ ਬੁੱਝਣ ਵਿੱਚ ਵੀ ਉਕਾਈ ਕਰ ਗਏ ਸਨ। ਸੋਲਾਂ ਮਈ ਉੱਨੀ ਸੌ ਨੜਿਨਵੇਂ ਨੂੰ ਅਖਬਾਰਾਂ ਵਿੱਚ ਜਥੇਦਾਰ ਟੌਹੜਾ ਦਾ ਇੱਕ ਬਿਆਨ ਛਪਿਆ ਸੀ, ਜਿਸ ਵਿੱਚ ਉਸਨੇ ਭਾਰਤੀ ਜਨਤਾ ਪਾਰਟੀ ਦੇ ਆਗੂਆਂ ਪ੍ਰਤੀ ਇਹ ਸ਼ਿਕਵਾ ਜ਼ਾਹਰ ਕੀਤਾ ਸੀ ਕਿ ਉਹਨਾਂ ਨੇ ਅਕਾਲੀ ਦਲ ਦੇ ਅੰਦਰੂਨੀ ਝਗੜੇ ਨੂੰ ਸੁਲਝਾਉਣ ਲਈ ਵੱਡੇ ਭਰਾਵਾਂ ਵਾਲਾ ਰੋਲ ਨਹੀਂ ਨਿਭਾਇਆ ਸੀ। ਮੈਨੂੰ ਜਥੇਦਾਰ ਟੌਹੜਾ ਦਾ ਇਹ ਬਿਆਨ ਗਲਤ ਤੇ ਬੁਰਾ ਲੱਗਿਆ ਸੀ। ਮੈਂ ਇਸ ਦੇ ਵਿਰੁੱਧ ਤਟਫਟ ਇੱਕ ਲੇਖ ਲਿਖਿਆ, ਜਿਹੜਾ ਅੱਜ ਦੀ ਆਵਾਜ਼ ਦੇ ਤੇਈ ਮਈ ਦੇ ਅੰਕ ਦੇ ਮੁੱਖ ਪੰਨੇ ਤੇ ਛਪਿਆ ਸੀ, ਜਿਸ ਦਾ ਜ਼ਿਕਰ ਪਿੱਛੇ ਹੋ ਚੁੱਕਾ ਹੈ। ਅਪ੍ਰੈਲ ਵਿੱਚ ਸ੍ਰੀ ਅਨੰਦਪੁਰ ਸਾਹਿਬ ਵਿਖੇ ਹੋਣ ਜਾ ਰਹੇ ਖਾਲਸੇ ਦੀ ਸਾਜਨਾ ਦੀ ਤੀਜੀ ਸ਼ਤਾਬਦੀ ਦੇ ਸਮਾਗਮਾਂ ਦੀਆਂ ਤਿਆਰੀਆਂ ਵਿਆਪਕ ਪੈਮਾਨੇ ਤੇ ਸ਼ੁਰੂ ਹੋ ਗਈਆਂ ਸਨ। ਬਾਦਲ ਧੜਾ ਜਥੇਦਾਰ ਟੌਹੜਾ ਨੂੰ ਉਹਨਾਂ ਸਮਾਗਮਾਂ ਤੋਂ ਪਹਿਲਾਂ ਸ਼੍ਰੋਮਣੀ ਕਮੇਟੀ ਦੀ ਪ੍ਰਧਾਨਗੀ ਤੋਂ ਲਾਂਭੇ ਕਰਨਾ ਚਾਹੁੰਦਾ ਸੀ।
ਉਹਨਾਂ ਵੱਲੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅੰਤਰਿਮ ਕਮੇਟੀ ਦੇ ਮੈਂਬਰਾਂ ਨੂੰ ਆਪਣੇ ਨਾਲ ਗੰਢਣ ਦੇ ਸਿਰ ਤੋੜ ਯਤਨ ਕੀਤੇ ਜਾ ਰਹੇ ਸਨ। ਅਖੀਰ ਸੋਲਾਂ ਮਾਰਚ ਉੱਨੀ ਸੌ ਨੜਿਨਵੇਂ ਨੂੰ ਅੰਤਰਿਮ ਕਮੇਟੀ ਨੇ ਬਹੁਗਿਣਤੀ ਨਾਲ ਜਥੇਦਾਰ ਟੌਹੜਾ ਨੂੰ ਪ੍ਰਧਾਨਗੀ ਤੋਂ ਲਾਹ ਦਿੱਤਾ ਅਤੇ ਉਸ ਦੀ ਜਗ੍ਹਾ ਬੀਬੀ ਜਾਗੀਰ ਕੌਰ ਨੂੰ ਪ੍ਰਧਾਨ ਥਾਪ ਦਿੱਤਾ ਗਿਆ। ਉਸ ਤੋਂ ਥੋੜ੍ਹੇ ਹੀ ਚਿਰ ਪਿੱਛੋਂ ਜਥੇਦਾਰ ਟੌਹੜਾ ਨੂੰ ਸ਼੍ਰੋਮਣੀ ਅਕਾਲੀ ਦਲ ਵਿੱਚੋਂ ਵੀ ਖਾਰਜ ਕਰ ਦਿੱਤਾ ਗਿਆ ਸੀ, ਜਿਸ ਤੋਂ ਬਾਅਦ ਜਥੇਦਾਰ ਟੌਹੜਾ ਨੇ ਸਰਬ ਹਿੰਦ ਅਕਾਲੀ ਦਲ ਦੇ ਨਾਮ ਹੇਠ ਆਪਣਾ ਵੱਖਰਾ ਅਕਾਲੀ ਦਲ ਬਣਾ ਲਿਆ ਸੀ। ਅਕਾਲ ਤਖਤ ਸਾਹਿਬ ਦੇ ਤਤਕਾਲੀ ਜਥੇਦਾਰ ਭਾਈ ranjit Singh ਦੀ ਹਮਦਰਦੀ ਜਥੇਦਾਰ ਟੌਹੜਾ ਨਾਲ ਸੀ, ਜਿਸ ਕਰਕੇ ਉਸਨੇ ਪ੍ਰਕਾਸ਼ Singh ਬਾਦਲ ਨੂੰ ਇਹ ਆਦੇਸ਼ ਦੇ ਦਿੱਤਾ ਸੀ ਕਿ ਖਾਲਸਾ ਸਾਜਨਾ ਦੇ ਸਮਾਗਮਾਂ ਨੂੰ ਧਿਆਨ ਵਿੱਚ ਰੱਖਦੇ ਹੋਏ ਆਪਸੀ ਲੜਾਈ ਆਰਜ਼ੀ ਤੌਰ ਤੇ ਠੱਪ ਕਰ ਦੇਣੀ ਚਾਹੀਦੀ ਹੈ ਅਤੇ ਖਾਲਸਾ ਪੰਥ ਨੂੰ ਇਹ ਸਮਾਗਮ ਇਕਜੁੱਟ ਹੋ ਕੇ ਮਨਾਉਣੇ ਚਾਹੀਦੇ ਹਨ। ਪਰ ਬਾਦਲ ਧੜੇ ਨੂੰ ਜਥੇਦਾਰ ਦੀ ਇਹ ਤਜਵੀਜ਼ ਮੁਆਫਕ ਨਹੀਂ ਸੀ, ਜਿਸ ਕਰਕੇ ਉਹਨਾਂ ਨੇ ਜਿਸ ਅਯੋਗ ਤਰੀਕੇ ਨਾਲ ਜਥੇਦਾਰ ਟੌਹੜਾ ਨੂੰ ਪ੍ਰਧਾਨਗੀ ਤੋਂ ਹਟਾਇਆ ਸੀ, ਠੀਕ ਉਸੇ ਹੀ ਤਰੀਕੇ ਨਾਲ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਭਾਈ ranjit Singh ਨੂੰ ਵੀ ਅਹੁਦੇ ਤੋਂ ਬਰਖਾਸਤ ਕਰ ਦਿੱਤਾ ਸੀ। ਇਹ ਫੈਸਲਾ ਸ਼ਤਾਬਦੀ ਸਮਾਗਮਾਂ ਤੋਂ ਥੋੜ੍ਹੇ ਦਿਨ ਪਹਿਲਾਂ ਦੇਰ ਰਾਤ ਨੂੰ ਲਿਆ ਗਿਆ ਸੀ। ਉਸ ਵੇਲੇ ਮੈਂ ਫਾਰਮ ਉੱਤੇ ਆਪਣੇ ਛੱਪਰ ਵਿੱਚ ਬੈਠਾ ਕਿਤਾਬ ਪੜ੍ਹ ਰਿਹਾ ਸੀ, ਜਦੋਂ ਜਲੰਧਰ ਤੋਂ ਅਜੀਤ ਅਖਬਾਰ ਦੇ ਪੱਤਰਕਾਰ ਮੇਜਰ Singh ਦਾ ਅਚਾਨਕ ਫੋਨ ਖੜਕਿਆ। ਉਸ ਨੇ ਮੈਨੂੰ ਇਹ ਖਬਰ ਬੇਹੱਦ ਖੁਸ਼ ਹੋ ਕੇ ਸੁਣਾਈ ਸੀ। ਕਾਰਨ ਇਹ ਕਿ ਬਰਜਿੰਦਰ Singh ਹਮਦਰਦ ਉਸ ਵੇਲੇ ਬਾਦਲ ਧੜੇ ਦਾ ਮੁੱਖ ਨੀਤੀ ਘਾੜਾ ਸੀ ਅਤੇ ਜਥੇਦਾਰ ਟੌਹੜਾ ਤੇ ਭਾਈ ranjit Singh ਵਿਰੁੱਧ ਵਿੱਢੀ ਗਈ ਮੁਹਿੰਮ ਦਾ ਸੂਤਰਧਾਰ ਉਹੀ ਸੀ। ਮੈਂ ਬਾਦਲ ਦੀ ਹਿੰਦੂਤਵੀ ਤਾਕਤਾਂ ਦੇ ਸਹਿਯੋਗ ਨਾਲ ਸਿੱਖ ਸੰਸਥਾਵਾਂ ਉੱਤੇ ਗਲਬਾ ਪਾਉਣ ਦੀ ਰਾਜਸੀ ਕੁਰੁਚੀ ਨੂੰ ਸਿੱਖ ਕੌਮ ਦੇ ਹਿੱਤਾਂ ਲਈ ਅਤਿ ਨੁਕਸਾਨਦੇਹ ਸਮਝਦਾ ਸੀ, ਜਿਸ ਕਰਕੇ ਮੇਜਰ Singh ਦਾ ਖਬਰ ਸੁਣਾਉਣ ਦਾ ਅੰਦਾਜ਼ ਮੈਨੂੰ ਬਹੁਤ ਬੁਰਾ ਲੱਗਿਆ ਸੀ। ਖਬਰ ਸੁਣ ਕੇ ਮੇਰਾ ਮਨ ਬਹੁਤ ਦੁਖੀ ਹੋਇਆ ਅਤੇ ਮੈਂ ਗੁੱਸੇ ਵਿੱਚ ਮੇਜਰ Singh ਨਾਲ ਕਾਫੀ ਰੁੱਖਾ ਬੋਲਿਆ। ਉਸ ਤੋਂ ਬਾਅਦ ਮੇਰੀ ਉਸ ਨਾਲ ਸੱਤ ਅੱਠ ਸਾਲਾਂ ਤੱਕ ਬੋਲਬਾਣੀ ਬੰਦ ਰਹੀ ਸੀ। ਬਾਦਲ ਧੜੇ ਦੀ ਇਸ ਆਪ ਹੁਦਰਾਸ਼ਾਹੀ ਦੇ ਖਿਲਾਫ ਪੰਥ ਵਿੱਚ ਵੱਡੇ ਪੱਧਰ ਤੇ ਰੋਸ ਪੈਦਾ ਹੋ ਗਿਆ ਸੀ, ਜਿਸ ਦਾ ਅਸਰ ਸਾਜਨਾ ਦਿਵਸ ਦੇ ਸਮਾਗਮਾਂ ਉੱਤੇ ਉਘੜਵੇਂ ਰੂਪ ਵਿੱਚ ਪ੍ਰਗਟ ਹੋਇਆ। ਪੰਥ ਦਾ ਕਾਫੀ ਵੱਡਾ ਹਿੱਸਾ ਭਾਈ ranjit Singh ਦੀ ਨੈਤਿਕ ਹਮਾਇਤ ਵਿੱਚ ਨਿੱਤਰ ਆਇਆ ਸੀ। ਤੇਰਾਂ ਅਪ੍ਰੈਲ ਨੂੰ ਖਾਲਸਾ ਸਾਜਨਾ ਦੇ ਦਿਵਸ ਮੌਕੇ ਭਾਈ ranjit Singh amritsar ਤੋਂ ਵਿਸ਼ਾਲ ਜਲੂਸ ਦੀ ਸ਼ਕਲ ਵਿੱਚ ਸ੍ਰੀ ਅਨੰਦਪੁਰ ਸਾਹਿਬ ਲਈ ਰਵਾਨਾ ਹੋਏ ਸਨ। ਰਸਤੇ ਵਿੱਚ ਸੰਗਤ ਵੱਡੀ ਗਿਣਤੀ ਵਿੱਚ ਜਲੂਸ 'ਚ ਸ਼ਾਮਲ ਹੁੰਦੀ ਰਹੀ, ਜਿਸ ਕਰਕੇ ਉਹ ਮਾਰਚ ਇੰਨਾ ਲੰਬਾ ਹੋ ਗਿਆ ਸੀ ਕਿ ਇੱਕ ਸਿਰੇ ਤੋਂ ਦੂਜਾ ਸਿਰਾ ਨਜ਼ਰ ਨਹੀਂ ਆਉਂਦਾ ਸੀ।
ਗਿਣਤੀ ਨਾਲੋਂ ਵੱਧ ਕੇ ਉਸ ਮਾਰਚ ਦਾ ਜਲੌ ਦੇਖਣ ਯੋਗ ਸੀ। ਮੈਂ ਉਹ ਨਜ਼ਾਰਾ ਮੋਰਿੰਡਾ ਦਾਣਾ ਮੰਡੀ ਵਿੱਚ ਤੱਕਿਆ ਸੀ। ਸੰਗਤਾਂ ਅੰਦਰ ਲੋਹੜੇ ਦਾ ਜੋਸ਼ ਸੀ। ਅਨੰਦਪੁਰ ਸਾਹਿਬ ਤੱਕ ਪਹੁੰਚਦਿਆਂ ਇਕੱਠ ਗਿਣਤੀਆਂ ਤੋਂ ਪਾਰ ਚਲਾ ਗਿਆ ਸੀ। ਅਨੰਦਪੁਰ ਸਾਹਿਬ ਵਿਖੇ ਸਰਕਾਰ ਦੀ ਸਰਪ੍ਰਸਤੀ ਹੇਠ ਹੋ ਰਹੇ ਪ੍ਰੋਗਰਾਮਾਂ ਦੇ ਬਰਾਬਰ ਦਾ ਸਮਾਗਮ ਕੀਤਾ ਗਿਆ, ਜਿੱਥੇ ਸੰਗਤਾਂ ਦਾ ਜੋਸ਼ ਠਾਠਾਂ ਮਾਰਦਾ ਨਜ਼ਰ ਆਇਆ। ਸੰਗਤਾਂ ਭਾਈ ranjit Singh ਵੱਲੋਂ ਪੰਥ ਲਈ ਕੋਈ ਵੱਡਾ ਤੇ ਅਹਿਮ ਪ੍ਰੋਗਰਾਮ ਪੇਸ਼ ਕੀਤੇ ਜਾਣ ਦੀ ਤਵੱਕੋ ਕਰਦੀਆਂ ਸਨ। ਇਸ ਕਰਕੇ ਜਦੋਂ ਭਾਈ ranjit Singh ਸਟੇਜ ਤੇ ਬੋਲਣ ਲਈ ਖੜ੍ਹੇ ਹੋਏ ਤਾਂ ਫਿਜ਼ਾ ਜੋਸ਼ੀਲੇ ਜੈਕਾਰਿਆਂ ਨਾਲ ਗੂੰਜ ਉੱਠੀ ਸੀ। ਪਰ ਜਦੋਂ ਉਹਨਾਂ ਆਪਣਾ ਭਾਸ਼ਣ ਸਮਾਪਤ ਕੀਤਾ ਤਾਂ ਸੰਗਤਾਂ ਦਾ ਜੋਸ਼ ਸੈਲਾਬਿਆ ਗਿਆ ਸੀ। ਜਥੇਦਾਰ ਨੇ ਆਪਣੇ ਭਾਸ਼ਣ ਵਿੱਚ ਨਾ ਪੰਥ ਸਾਹਮਣੇ ਕੋਈ ਵੱਡਾ ਨਿਸ਼ਾਨਾ ਰੱਖਿਆ, ਨਾ ਤਤਕਾਲੀ ਤੌਰ ਤੇ ਕਰਨ ਗੋਚਰੇ ਠੋਸ ਕਾਰਜਾਂ ਦਾ ਜ਼ਿਕਰ ਕੀਤਾ ਤੇ ਨਾ ਸੰਘਰਸ਼ ਦੀ ਕੋਈ ਯੋਜਨਾ ਤੇ ਰੂਪ ਰੇਖਾ ਪੇਸ਼ ਕੀਤੀ। ਸਾਰੇ ਭਾਸ਼ਣ ਵਿੱਚ ਵੱਧ ਜ਼ੋਰ ਪ੍ਰਕਾਸ਼ Singh ਬਾਦਲ ਦੇ ਵਿਰੁੱਧ ਨਿੱਜੀ ਕਿਸਮ ਦੀ ਭੜਾਸ ਕੱਢਣ ਉੱਤੇ ਲਾਇਆ ਗਿਆ, ਜਿਸ ਕਰਕੇ ਮੇਰੇ ਸਮੇਤ ਹੋਰ ਬਹੁਤ ਸਾਰੇ ਲੋਕਾਂ ਨੂੰ ਭਾਰੀ ਮਾਯੂਸੀ ਹੋਈ ਸੀ। ਅਸੀਂ ਸਮਾਗਮ ਤੋਂ ਪਹਿਲਾਂ ਭਾਈ ranjit Singh ਨਾਲ ਬੈਠ ਕੇ ਕੌਮ ਸਾਹਮਣੇ ਪੇਸ਼ ਕੀਤੇ ਜਾਣ ਵਾਲੇ ਪ੍ਰੋਗਰਾਮ ਦੇ ਸਬੰਧ ਵਿੱਚ ਵਿਚਾਰਾਂ ਕਰਨੀਆਂ ਚਾਹੁੰਦੇ ਸੀ। ਮੈਨੂੰ ਜਥੇਦਾਰ ਵੱਲੋਂ ਦਿੱਤੇ ਜਾਣ ਵਾਲੇ ਭਾਸ਼ਣ ਦੀ ਇਤਿਹਾਸਕ ਮਹੱਤਤਾ ਦਾ ਭਰਪੂਰ ਅਹਿਸਾਸ ਸੀ, ਜਿਸ ਕਰਕੇ ਮੈਂ ਇਸ ਬਾਰੇ ਡੂੰਘੀ ਸੋਚ ਵਿਚਾਰ ਕਰਕੇ ਕੁਝ ਅਹਿਮ ਨੁਕਤੇ ਲਿਖ ਲਏ ਹੋਏ ਸਨ। ਪਰ ਸਾਡੀਆਂ ਕੋਸ਼ਿਸ਼ਾਂ ਦੇ ਬਾਵਜੂਦ ਜਥੇਦਾਰ ਜੀ ਨੇ ਇਸ ਮਾਮਲੇ ਵਿੱਚ ਕੋਈ ਰੁਚੀ ਨਹੀਂ ਦਿਖਾਈ ਸੀ। ਮੈਂ ਸੋਚਿਆ ਕਿ ਸ਼ਾਇਦ ਉਸਨੇ ਆਪਣੇ ਵੱਲੋਂ ਬਿਹਤਰ ਤਿਆਰੀ ਕਰ ਲਈ ਹੋਵੇਗੀ, ਪਰ ਜਦੋਂ ਸਮਾਗਮ ਵਿੱਚ ਜਥੇਦਾਰ ਦਾ ਭਾਸ਼ਣ ਸੁਣਿਆ ਤਾਂ ਭਾਰੀ ਨਿਰਾਸ਼ਾ ਪੱਲੇ ਪਈ ਸੀ। ਕਿਤਾਬ ਖਾੜਕੂ ਲਹਿਰਾਂ ਦੇ ਅੰਗ ਸੰਗ, ਲੇਖਕ ਸਰਦਾਰ ajmer Singh, ਭਾਗ ਪੰਜਾਹਵਾਂ, ਆਵਾਜ਼ Gurjant ਸਿੰਘ rupowali. ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।